ਜੋ ਬੋਲੇ ਸੋ ਨਿਰਭੈ।
BHAGWAN VALMIKI ਮਹਾਰਾਜ ਕੀ ਜੈ।
ਜੈ ਵਾਲਮੀਕੀ ਕਹੋ,
ਸਦਾ ਸੁਖੀ ਰਹੋ।
BHAGWAN VALMIKI ਮਹਾਰਾਜ ਦੀ ਰਚਨਾ ਦਾ ਹਿੱਸਾ ਹੈ ਕਿ ਦੋ ਤਰ੍ਹਾਂ ਦੇ ਭਾਵਨਾ ਵਾਲੇ ਲੋਕ ਹੁੰਦੇ ਆ। ਭਰਦਵਾਜ ਜੀ ਨੂੰ ਮਹਾਰਾਜ ਜੀ ਨੇ ਪੁੱਛਿਆ ਹੈ, ਕਹਿੰਦੇ ਦੋ ਵਿਅਕਤੀ ਹੈ, ਇੱਕ ਨੇ ਫੈਸਲਾ ਕੀਤਾ ਕਿ ਮੈਂ ਸਾਹਮਣੇ ਵਾਲੇ ਦੀ ਗੱਲ ਮੰਨਣੀ ਨਹੀਂ। ਦੋ ਤਰ੍ਹਾਂ ਦੇ ਲੋਕ ਹੈ, ਇੱਕ ਨੇ ਫੈਸਲਾ ਕੀਤਾ ਕਿ ਮੈਂ ਮੰਨਣੀ ਨਹੀਂ ਤੇ ਦੂਸਰਾ ਜਿੱਦ ਕਰਕੇ ਬੈਠਾ ਹੋਇਆ ਮੈਂ ਇਹਨੂੰ ਮਨਾ ਕੇ ਹਟਣਾ। ਕਹਿੰਦੇ ਗਲਤ ਕੌਣ ਹੈ? ਉਹਨਾਂ ਨੇ ਫਿਰ ਸਵਾਲ ਕੀਤਾ ਨਾ, ਇੰਨੀ ਦੇਰ ਤੋਂ ਤਾਂ ਭਰਦਵਾਜ ਸਵਾਲ ਕਰੀ ਜਾ ਰਹੇ ਹੈ। ਇੱਕ ਵਾਲਮੀਕੀ ਮਹਾਰਾਜ ਨੇ ਵੀ ਪੁੱਛ ਲਿਆ, ਕਹਿੰਦੇ ਦੱਸੋ, ਇੱਕ ਬੰਦੇ ਨੇ ਫੈਸਲਾ ਕੀਤਾ ਕਿ ਮੈਂ ਸਾਹਮਣੇ ਵਾਲੇ ਦੀ ਗੱਲ ਨੂੰ ਮੰਨਣਾ ਹੀ ਨਹੀਂ, ਮੰਨ ਲਓ ਲਵਣ ਜੀ ਦੀ ਗੱਲ ਨੂੰ ਮੈਂ ਮੰਨਣਾ ਹੀ ਨਹੀਂ, ਇਹ ਫੈਸਲਾ ਕਰ ਲਿਆ, ਤੇ ਸਾਹਮਣੇ ਵਾਲਾ ਇਹ ਜਿੱਦ ਕਰਕੇ ਬੈਠਾ ਕਿ ਮੈਂ ਇਹਨੂੰ ਮਨਾ ਕੇ ਹਟਣਾ। ਵਾਲਮੀਕੀ ਮਹਾਰਾਜ ਕਹਿੰਦੇ ਗਲਤ ਕੌਣ ਹੈ? ਫਿਰ ਮਹਾਰਾਜ ਜੀ ਦਾ ਜਵਾਬ ਕਿਸੇ ਕੋਲ ਹੈ ਨਹੀਂ ਸੀ। ਫਿਰ ਵਾਲਮੀਕੀ ਮਹਾਰਾਜ ਨੇ ਆਪੇ ਜਵਾਬ ਦਿੱਤਾ ਹੈ, ਕਹਿੰਦੇ ਜਿਹਨੇ ਫੈਸਲਾ ਕੀਤਾ ਹੈ ਉਹਦੇ ਤੇ ਤਾਂ ਸਵਾਲ ਕਰਨਾ ਬਣਦਾ ਹੀ ਨਹੀਂ, ਕਿਉਂਕਿ ਉਹਦਾ ਤਾਂ ਫੈਸਲਾ ਹੀ ਹੈ ਮੈਂ ਇਹਦੀ ਗੱਲ ਨੂੰ ਮੰਨਣਾ ਹੀ ਨਹੀਂ। ਤੇ ਗਲਤ ਉਹ ਹੈ ਜਿਹੜਾ ਜਿੱਦ ਕਰਕੇ ਬੈਠਾ ਕਿ ਮੈਂ ਇਹਨੂੰ ਮਨਾ ਕੇ ਛੱਡਣਾ, ਗਲਤ ਕਹਿੰਦੇ ਉਹ ਹੈ, ਉਹੀ ਗਲਤ ਹੈ। ਵਾਲਮੀਕੀ ਮਹਾਰਾਜ ਦੀ ਰਚਨਾ ਵਿੱਚ ਲਿਖਿਆ ਹੈ, ਕਹਿੰਦੇ ਇੱਕ ਸ਼ੇਰ ਸੀ, ਇੱਕ ਗਧਾ ਸੀ। ਹੁਣ ਗਧੇ ਦਾ ਭਾਵ ਕੀ ਹੈ ਤੇ ਸ਼ੇਰ ਦਾ ਭਾਵ ਕੀ ਹੈ, ਆਪਾਂ ਸਾਰਿਆਂ ਨੂੰ ਪਤਾ। ਕਹਿੰਦੇ ਇੱਕ ਦਿਨ ਗਧਾ ਤੇ ਸ਼ੇਰ ਦੋਨੇ ਗੱਲਾਂ ਕਰਨ ਲੱਗੇ ਆਪਸ ਵਿੱਚ, ਸਾਹਮਣੇ ਘਾਹ ਸੀ ਤੇ ਗਧਾ ਕਹਿੰਦਾ ਕਿ ਇਹ ਜਿਹੜਾ ਘਾਹ ਇਹ ਨੀਲੇ ਰੰਗ ਦਾ ਹੈ। ਹੁਣ ਸ਼ੇਰ ਕਹਿੰਦਾ ਉਹ ਭਾਈ ਇਹ ਹਰੇ ਰੰਗ ਦਾ ਹੈ। ਹੁਣ ਦੋਨੇ ਨਹੀਂ ਮੰਨ ਰਹੇ ਇੱਕ ਦੂਜੇ ਦੀ ਗੱਲ ਨੂੰ। ਹੁਣ ਜਿੱਦਾਂ ਆਪਾਂ ਕਈ ਵਾਰੀ ਹੁੰਦਾ 9 ਲਿਖਿਆ ਹੁੰਦਾ, ਉਹ ਸਾਹਮਣੇ ਖੜਾ ਹੁੰਦਾ, ਉਹ ਕਹਿੰਦਾ 6 ਹੈ, ਮੈਂ ਕੀ ਕਹਿੰਦਾ 9 ਹੈ। ਉਹ ਕਹਿੰਦਾ 6 ਹੈ, ਮੈਂ ਕਹੀ ਜਾਂਦਾ 9 ਹੈ। ਉਹ ਫਿਰ ਕਹੀ ਜਾਂਦਾ 6 ਹੈ, ਮੈਂ ਕਹੀ ਜਾਂਦਾ 9 ਹੈ। ਗਲਤ ਦੋਨੇ ਨਹੀਂ ਹੈਗੇ, ਪਰ ਕਰਨਾ ਕੀ ਪੈਣਾ, ਜਗ੍ਹਾ ਬਦਲਣੀ ਪੈਣੀ ਹੈ। ਫਿਰ ਜਿਹੜਾ ਤੁਹਾਡਾ 9 ਉਹ 6 ਹੋ ਜਾਣਾ, ਜਿਹੜਾ ਉਹਦਾ 6 ਉਹਦਾ 9 ਹੋ ਜਾਣਾ। ਪਰ ਇਹ ਕਰਨ ਲਈ ਤਾਂ ਤਿਆਰ ਨਹੀਂ, ਇੱਕ ਦੂਜੇ ਨੂੰ ਸਨਮਾਨ ਦੇਣ ਲਈ ਜਗ੍ਹਾ ਬਦਲਣ ਲਈ ਤਾਂ ਤਿਆਰ ਨਹੀਂ। ਮਹਾਰਾਜ ਜੀ ਕਹਿੰਦੇ ਸ਼ੇਰ ਕਹਿੰਦਾ ਹਰੇ ਰੰਗ ਦਾ ਘਾਹ ਹੈ, ਗਧਾ ਕਹੀ ਜਾਂਦਾ ਹੈ ਨੀਲੇ ਰੰਗ ਦਾ। ਬੜੀ ਬਹਿਸ ਹੋਈ, ਸ਼ੇਰ ਸਮਝਾਉਣ ਦੀ ਕੋਸ਼ਿਸ਼ ਕਰੇ, ਕਈ ਉਦਾਹਰਨਾਂ ਦਵੇ, ਪਰ ਗਧਾ ਸਮਝੇ ਨਾ।
ਫਿਰ ਉਹ ਕਹਿੰਦੇ ਵੀ ਇਦਾਂ ਫੈਸਲਾ ਨਹੀਂ ਹੋਣਾ, ਆਪਾਂ ਇੱਕ ਪੰਚਾਇਤ ਲਗਾਉਂਦੇ ਹਾਂ। ਇੱਕ ਪੰਚਾਇਤ ਲਗਾਈ, ਉਹ 'ਚ ਸੀਨੀਅਰ ਨੂੰ ਬੁਲਾਇਆ ਗਿਆ। ਕਹਿੰਦੇ ਤੁਹਾਡਾ ਮਸਲਾ ਕੀ ਹੈ? ਸ਼ੇਰ ਕਹਿੰਦਾ ਜੀ ਮੈਂ ਇਹ ਕਹਿ ਰਿਹਾ ਕਿ ਜਿਹੜਾ ਇਹ ਘਾਹ ਇਹ ਹਰੇ ਰੰਗ ਦਾ ਜੀ, ਇਹ ਮੇਰੀ ਬੇਨਤੀ ਹੈ, ਹੁਣ ਤੁਸੀਂ ਸਾਰੇ ਜਾਣੀ ਜਾਣ ਹੈ ਕਿ ਹਰਾ ਹੈ। ਉਹ ਕਹਿੰਦੇ ਜੀ ਇਹ ਦੂਸਰਾ ਕੀ ਕਹਿੰਦਾ ਹੈ? ਉਹ ਕਹਿੰਦੇ ਜੀ ਇਹ ਕਹਿੰਦਾ ਨੀਲੇ ਰੰਗ ਦਾ ਹੈ। ਤੇ ਉਹ ਜਿਹੜਾ ਸੀਨੀਅਰ ਸੀ ਉਹਨੇ ਪੁੱਛਿਆ ਗਧੇ ਨੂੰ, ਕਹਿੰਦਾ ਹਾਂ ਵੀ ਹੁਣ ਦੱਸ ਇੱਥੇ ਵੀ ਇਹ ਨੀਲੇ ਰੰਗ ਦਾ ਹੀ ਹੈ? ਕਹਿੰਦਾ ਹਾਂ ਨੀਲੇ ਰੰਗ ਦਾ ਜੀ, ਮੈਂ ਕਹਿ ਦਿੱਤਾ ਮਤਲਬ ਨੀਲੇ ਰੰਗ ਦਾ ਤੇ ਨੀਲੇ ਦਾ ਹੀ ਹੈ ਜੀ। ਉਹ ਸਾਰੇ ਕਹਿੰਦੇ ਨਹੀਂ ਨਹੀਂ ਜੀ ਮਹਾਰਾਜ ਇਹ ਹਰੇ ਰੰਗ ਦਾ ਹੈ। ਪਰ ਉਹ ਜਿਹੜਾ ਸੀਨੀਅਰ ਸੀ ਉਹਨੇ ਫਿਰ ਪੁੱਛਿਆ ਗਧੇ ਨੂੰ ਵੀ ਦੱਸ ਭਾਈ ਸਾਰੇ ਕਹਿੰਦੇ ਹਰੇ ਰੰਗ ਦਾ। ਉਹ ਕਹਿੰਦਾ ਨਹੀਂ ਜੀ ਮੈਂ ਕਹਿ ਦਿੱਤਾ ਨੀਲੇ ਰੰਗ ਦਾ, ਮਤਲਬ ਨੀਲੇ ਰੰਗ ਦਾ, ਤੁਸੀਂ ਜਵਾਬ ਦਿਓ। ਸੀਨੀਅਰ ਕਹਿੰਦੇ ਹਾਂਜੀ ਸਾਰੇ ਜਾਣੇ ਸ਼ਾਂਤ ਹੋ ਜਾਓ ਜੀ, ਇਹ ਨੀਲੇ ਰੰਗ ਦਾ ਹੀ ਹੈ। ਉਹ ਗਧਾ ਖੁਸ਼ ਹੋ ਗਿਆ ਵੀ ਮੈਂ ਜਿੱਤ ਗਿਆ, ਆਪਣੀ ਗੱਲ ਮਨਾ ਲਈ। ਜਿੱਦਾਂ ਕਿ ਧੱਕੇ ਨਾਲ ਮੈਨੂੰ ਕਹਿੰਦੇ ਸਾਡੀ ਗੱਲ ਮੰਨ, ਉਹ ਖੁਸ਼ ਹੋ ਗਿਆ, ਮਨਾ ਲਈ ਆਪਣੀ ਗੱਲ, ਤੇ ਉਹ ਖੁਸ਼ ਹੋ ਕੇ ਗਧਾ ਚਲੇ ਗਿਆ। ਬਾਅਦ ਚ ਸ਼ੇਰ ਕਹਿੰਦਾ ਮਹਾਰਾਜ ਤੁਸੀਂ ਚੰਗੀ ਨਹੀਂ ਕੀਤੀ, ਸੱਚੇ ਬੰਦੇ ਨੂੰ ਝੂਠਾ ਸਾਬਿਤ ਕਰਤਾ। ਉਹ ਕਹਿੰਦੇ ਹੁਣ ਤੁਸੀਂ ਦੱਸੋ ਵੀ ਇਹ ਘਾਹ ਹਰੇ ਰੰਗ ਦਾ ਕਿ ਨੀਲੇ ਦਾ? ਉਹ ਕਹਿੰਦੇ ਸਾਰੇ ਹਰੇ ਦਾ ਕਹਿ ਰਹੇ ਐ। ਸੀਨੀਅਰ ਕਹਿੰਦਾ ਮੈਨੂੰ ਵੀ ਪਤਾ ਹਰੇ ਦਾ, ਪਰ ਤੈਨੂੰ 20 ਸਾਲ ਦੀ ਸਜ਼ਾ ਹੈ। ਉਹ ਕਹਿੰਦਾ ਸਜ਼ਾ ਵੀ ਮੈਨੂੰ? ਮੈਂ ਸੱਚ ਬੋਲਿਆ, ਜਿਹਨੇ ਝੂਠ ਬੋਲਿਆ ਉਹਨੂੰ ਤੁਸੀਂ ਕਿਹਾ ਵੀ ਨੀਲੇ ਰੰਗ ਦਾ ਹੈ, ਮੈਨੂੰ ਸੱਚ ਬੋਲਣ ਤੇ ਵੀ ਸਜ਼ਾ। ਉਹ ਕਹਿੰਦੇ ਦੇਖ ਤੂੰ ਕਮ ਸੇ ਕਮ ਆਪਣੀ ਵੈਲਿਊ ਤਾਂ ਦੇਖਦਾ, ਤੂੰ ਸ਼ੇਰ ਹੈ ਮਹਾਰਾਜ, ਸ਼ੇਰ ਹੈ ਤੂੰ, ਤੂੰ ਬਹਿਸ ਦਾ ਕਹਿਣਾ ਪਿਆ, ਇਹ ਕਿਉਂ ਨਹੀਂ ਨੋਟ ਕਰ ਰਿਹਾ? ਤੂੰ ਸ਼ੇਰ ਹੈ, ਤੂੰ ਆਪਣੀ ਵੈਲਿਊ ਹੀ ਖਤਮ ਕਰ ਲਈ। ਤੂੰ ਸ਼ੇਰ ਹੈ, ਉਸ ਚੀਜ਼ ਦਾ ਤਾਂ ਕਮ ਸੇ ਕਮ ਧਿਆਨ ਰੱਖ ਲੈਂਦਾ ਹੈ। ਉਹ ਗਧਾ, ਉਹਨੇ ਤਾਂ ਗਧਾ ਹੀ ਰਹਿਣਾ। ਤੂੰ 20 ਸਾਲ ਦਹਾੜ ਨਹੀਂ ਸਕਦਾ, ਤੈਨੂੰ ਸਜ਼ਾ। 20 ਸਾਲ ਦੀ ਸਜ਼ਾ ਸੁਣਾਤੀ ਕਿ ਤੂੰ ਦਹਾੜ ਹੀ ਨਹੀਂ ਸਕਦਾ। ਕਈ ਵਾਰੀ ਕੀ ਹੁੰਦਾ, ਤੁਹਾਡੇ ਸ਼ਬਦਾਂ ਦੀ ਜਿੱਥੇ ਵੈਲਿਊ ਨਹੀਂ ਨਾ, ਉੱਥੇ ਇੱਕ ਚੁੱਪ 100 ਸੁੱਖ। ਗਿਆਨ ਨੂੰ ਵਿਅਰਥ ਨਾ ਕਿਤੇ ਗਵਾਓ। ਜਿੱਥੇ ਤੁਹਾਡੇ ਸ਼ਬਦਾਂ ਦੀ ਵੈਲਿਊ ਨਹੀਂ ਹੈਗੀ, ਉਹਨਾਂ ਨੂੰ ਕਹੋ ਜੀ ਭਾਈ ਵਸਦੇ ਰਹੋ, ਆਨੰਦ ਲਓ ਜ਼ਿੰਦਗੀ ਦਾ। ਇੱਕ ਵੀਰ ਨੂੰ ਪੁੱਛਿਆ, ਐਦਾਂ ਹੀ ਬੈਠੇ, ਉਹਨੂੰ ਪੁੱਛਿਆ ਜੀ ਸੁਪਨਾ, ਸਾਰੇ ਆਪਣਾ ਆਪਣਾ ਸੁਪਨਾ ਸੁਣਾਉਣ ਲੱਗੇ। ਸੁਪਨਾ ਸੁਪਨਾ ਸੁਣਾਈ ਜਾਂਦੇ ਸਾਰੇ। ਕਿਸੇ ਨੇ ਸੁਪਨਾ ਸੁਣਾਇਆ ਵੀ ਗੁਰੂ ਜੀ, ਪਾਰਸ ਜੀ, ਐਦਾਂ ਸੁਪਨਾ ਆਂਦਾ, ਐਦਾਂ ਸੁਪਨਾ ਆਂਦਾ। ਤੇ ਇੱਕ ਮੁੰਡੇ ਨੂੰ ਲਾਗੇ ਪੁੱਛਿਆ ਵੀ ਹਾਂ ਵੀ ਤੂੰ ਵੀ ਆਪਣਾ ਸੁਪਨਾ ਸੁਣਾ, ਉਹ ਵਿਹਲੇ ਬੈਠੇ ਸੀ। ਉਹ ਕਹਿੰਦਾ ਜੀ ਮੈਨੂੰ ਤਾਂ ਸੁਪਨਾ ਕਦੇ ਆਇਆ ਹੀ ਨਹੀਂ, ਆਇਆ ਹੀ ਨਹੀਂ ਕਹਿੰਦਾ ਕਦੇ।
ਉਹ ਸਾਰੇ ਕਹਿਣ ਵਾਰੀ-ਵਾਰੀ ਜਿਨ੍ਹਾਂ ਨੇ ਸੁਪਨਾ ਸੁਣਾਇਆ, ਉਹ ਕਹਿੰਦੇ ਮਹਾਰਾਜ ਇਦਾਂ ਕਿੱਦਾਂ ਹੋ ਸਕਦਾ, ਕਦੇ ਸੁਪਨਾ ਨਹੀਂ ਆਇਆ। ਜਿੰਨੇ ਇੱਥੇ ਬੈਠੇ ਇਹ ਵੀ ਨਹੀਂ ਕਹਿ ਸਕਦੇ ਕਦੇ ਆਇਆ ਨਹੀਂ। ਕਹਿੰਦੇ ਇਦਾਂ ਹੋ ਹੀ ਨਹੀਂ ਸਕਦਾ। ਉਹ ਕਹਿੰਦਾ ਮੈਨੂੰ ਆਇਆ ਹੀ ਨਹੀਂ, ਕਦੇ ਨਹੀਂ ਆਇਆ ਸੁਪਨਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਚੱਲ ਦੱਸ ਦੇ ਜੇ ਆਇਆ ਸੁਪਨਾ ਸੁਣਾ ਦੇ ਜਿੱਦਾਂ ਦਾ ਵੀ ਆਇਆ। ਜੇ ਨਹੀਂ ਸੁਣਾਉਣ ਵਾਲਾ ਇਦਾਂ ਮਨਾ ਕਰ ਦੇ ਵੀ ਸੁਣਾਉਣ ਵਾਲਾ ਨਹੀਂ ਹੈਗਾ, ਪਰ ਇਹ ਤਾਂ ਮੰਨ ਜਾ ਕੇ ਆਇਆ। ਕਹਿੰਦਾ ਨਹੀਂ ਜੀ ਮੈਨੂੰ ਕਦੇ ਸੁਪਨਾ ਆਇਆ ਹੀ ਨਹੀਂ। ਘੰਟਾ 2 ਘੰਟੇ ਬੈਠੇ ਰਹੇ, ਉਹ ਮੰਨਿਆ ਨਹੀਂ। ਉਹਨੇ ਮੇਰੇ ਕੋਲ ਰਹਿਣਾ ਸੀ, ਬਾਹਰਲੀ ਕੰਟਰੀ ਦੀ ਗੱਲ ਹੈ। ਮੈਂ ਫਿਰ ਉਹਨੂੰ ਰਾਤ ਨੂੰ ਜਦੋਂ ਸਾਰੇ ਚੱਲ ਗਏ, ਫਿਰ ਮੈਂ ਪੁੱਛਿਆ, ਮੈਂ ਕਿਹਾ ਯਾਰ ਮੈਨੂੰ ਤਾਂ ਦੱਸ ਦੇ ਹੁਣ ਸੁਪਨਾ ਆਇਆ ਕਿ ਨਹੀਂ। ਪਤਾ ਕੀ ਕਹਿੰਦਾ? ਕਹਿੰਦਾ ਪਾਰਸ ਸਾਹਿਬ ਸੁਪਨਾ ਤਾਂ ਮੈਨੂੰ ਰੋਜ਼ ਹੀ ਆਉਂਦਾ। ਮੈਂ ਕਿਹਾ ਫੇਰ? ਕਹਿੰਦਾ ਪਰ ਮੇਰੇ ਮੂੰਹੋਂ ਨਿਕਲ ਗਿਆ ਕਿ ਮੈਨੂੰ ਕਦੇ ਆਇਆ ਨਹੀਂ, ਫਿਰ ਮੈਂ ਸਟੈਂਡ ਹੀ ਲੈ ਲਿਆ। ਕਹਿੰਦਾ ਮੈਂ ਸਟੈਂਡ ਹੀ ਲੈ ਲਿਆ ਵੀ ਨਹੀਂ ਆਇਆ ਤੇ ਮਤਲਬ ਨਹੀਂ ਆਇਆ। ਕਹਿੰਦਾ ਸੁਪਨਾ ਤਾਂ ਬਹੁਤ ਆਂਦਾ, ਪਰ ਮੈਂ ਸਟੈਂਡ ਹੀ ਲੈ ਲਿਆ ਵੀ ਨਹੀਂ ਆਇਆ ਮੈਨੂੰ ਕਦੇ। ਇਦਾਂ ਦੇ ਲੋਕ ਵੀ ਆ। ਜੋ ਬੋਲੇ ਸੋ ਨਿਰਭੈ।
BHAGWAN VALMIKI ਮਹਾਰਾਜ ਕੀ ਜੈ।
ਆਪਾਂ ਵਾਲਮੀਕੀ ਮਹਾਰਾਜ ਦੇ ਉਪਾਸਕ ਬਣੀਏ, ਉਹਨਾਂ ਵਰਗੀ ਛਵੀ ਧਾਰਨ ਕਰੀਏ, ਉਹਨਾਂ ਵਰਗੇ ਵਿਚਾਰਾਂ ਦੇ ਹੋਈਏ। ਉਹਨਾਂ ਨੇ ਜੋ ਲਿਖਿਆ ਉਹ ਬਹੁਤ ਪਿਓਰ ਹੈ। ਉਹਨਾਂ ਦਾ ਲਿਖਿਆ ਹੀ ਬੋਲ ਦਈਏ ਤਾਂ ਕਲਿਆਣ ਹੋ ਜਾਣਾ ਕਰੋੜਾਂ ਲੋਕਾਂ ਦਾ। ਕਈ ਲੋਕ ਕਹਿੰਦੇ ਅਸੀਂ ਯੋਗ ਵਸ਼ਿਸ਼ਟ ਨੂੰ ਠੀਕ ਕਰਨਾ। ਮੈਂ ਕਿਹਾ ਮਹਾਰਾਜ ਜੀ ਨੇ ਗਲਤ ਲਿਖਿਆ ਜਿਹੜਾ ਠੀਕ ਕਰਨਾ ਹੈ। ਬਾਬਾ ਸਾਹਿਬ ਤੇ ਉਂਗਲੀ ਉਠਾਉਣ ਵਾਲੇ ਕਹਿੰਦੇ ਐ ਵੀ ਬਾਬਾ ਸਾਹਿਬ ਇਦਾਂ, ਬਾਬਾ ਸਾਹਿਬ ਇਦਾਂ, ਵਾਲਮੀਕੀ ਮਹਾਰਾਜ ਇਦਾਂ ਹੈ। ਸੰਵਿਧਾਨਿਕ ਅਧਿਕਾਰ ਹੈ, ਜਿਹੜਾ 5 ਪੜ੍ਹਿਆ ਉਹ 10ਵੀਂ ਵਾਲੇ ਦੇ ਪੇਪਰ ਚੈੱਕ ਨਹੀਂ ਕਰ ਸਕਦਾ। ਜਿਹੜਾ 10 ਪੜ੍ਹਿਆ ਉਹ ਪਲੱਸ 2 ਵਾਲੇ ਦੇ ਚੈੱਕ ਨਹੀਂ ਕਰ ਸਕਦਾ। ਜਿਹੜਾ ਪਲੱਸ 2 ਪੜ੍ਹਿਆ ਉਹ BA ਵਾਲੇ ਦੇ ਚੈੱਕ ਨਹੀਂ ਕਰ ਸਕਦਾ। ਜਿਹੜਾ BA ਵਾਲਾ ਉਹ MA ਵਾਲੇ ਦੇ ਚੈੱਕ ਨਹੀਂ ਕਰ ਸਕਦਾ। ਇਹ ਸੰਵਿਧਾਨਿਕ ਅਧਿਕਾਰ ਹੈ, ਉੱਪਰ ਵਾਲਾ ਥੱਲੇ ਵਾਲੇ ਦੇ ਚੈੱਕ ਕਰ ਸਕਦਾ ਹੈ। 10ਵੀਂ ਵਾਲੇ ਦੇ ਕਰਨੇ ਆ ਚੈੱਕ ਤਾਂ ਪਲੱਸ 2 ਕਰੋ, ਪਲੱਸ 2 ਵਾਲੇ ਦੇ ਕਰਨੇ ਆ ਤਾਂ BA ਕਰੋ, BA ਵਾਲੇ ਦੇ ਚੈੱਕ ਕਰਨੇ ਤਾਂ MA ਕਰੋ, MA ਵਾਲੇ ਦੇ ਪੇਪਰ ਚੈੱਕ ਕਰਨੇ ਤਾਂ PhD ਕਰ ਲਿਓ। ਜੇ PhD ਵਾਲੇ ਦੇ ਕਰਨੇ ਤਾਂ ਡਬਲ PhD ਕਰਨੇ ਪੈਣੀ ਹੈ, ਜੇ ਡਬਲ ਵਾਲੇ ਦੇ ਕਰਨੇ ਤਾਂ ਟ੍ਰਿਪਲ ਕਰਨੀ ਪੈਣੀ ਹੈ। ਜੇ ਬਾਬਾ ਸਾਹਿਬ ਤੇ ਸਵਾਲ ਕਰਨਾ ਤੇ ਡਿਗਰੀਆਂ 33 ਲੈਣੀਆਂ ਪੈਣੀਆਂ, 33 ਲੈਣੀਆਂ ਪੈਣੀਆਂ ਉਹਨਾਂ ਤੇ ਸਵਾਲ ਕਰਨ ਲਈ। ਉਹਨਾਂ ਤੋਂ ਇੱਕ ਉੱਪਰ ਜਾਣੇ ਪੈਣੀ। ਪੰਜਵੀਂ ਫੇਲ ਬੰਦਾ ਉਹਨਾਂ 'ਚ ਨੁਕਸ ਕੱਢਦਾ। ਜਿਹੜਾ ਵੀ ਸਵਾਲ ਕਰਦਾ ਵਾਲਮੀਕੀ ਮਹਾਰਾਜ ਤੇ, ਮੈਂ ਕਿਹਾ ਦੁਨੀਆ ਦੀ ਸਭ ਤੋਂ ਪਹਿਲੀ ਭਾਸ਼ਾ ਕਿਹਨੇ ਲਿਖੀ ਹੈ? ਵਾਲਮੀਕੀ ਮਹਾਰਾਜ ਨੇ। ਭਾਰਤ ਨੂੰ ਸਭ ਤੋਂ ਪਹਿਲਾਂ ਅਧਿਆਤਮਿਕ ਗ੍ਰੰਥ ਕਿਹਨੇ ਦਿੱਤਾ ਹੈ?
ਵਾਲਮੀਕੀ ਮਹਾਰਾਜ ਨੇ। ਭਾਰਤ ਨੂੰ ਸਭ ਤੋਂ ਪਹਿਲਾਂ ਪਰਿਵਾਰਿਕ ਗ੍ਰੰਥ ਕਿਹਨਾਂ ਨੇ ਦਿੱਤਾ ਹੈ? ਭਗਵਾਨ ਵਾਲਮੀਕੀ ਮਹਾਰਾਜ ਨੇ। ਆਸਤਰ ਸ਼ਾਸਤਰ, ਸੰਗੀਤ, ਗਿਆਨ ਵਿਗਿਆਨ ਦੀ ਰਚਨਾ ਕਿਹਨੇ ਕੀਤੀ ਹੈ? ਭਗਵਾਨ ਵਾਲਮੀਕੀ ਮਹਾਰਾਜ ਨੇ। 13 ਜਾਂ 14 ਪੈਥੀਆਂ ਚੱਲਦੀਆਂ ਦੁਨੀਆ ਤੇ, ਐਲੋਪੈਥੀ, ਇਲੈਕਟ੍ਰੋਪੈਥੀ, ਹੈਮਿਓਪੈਥੀ, ਨੈਚੁਰੋਪੈਥੀ। ਸਭ ਤੋਂ ਪਹਿਲੀ ਪੈਥੀ ਆਯੁਰਵੇਦ ਲਿਖਣ ਵਾਲੇ ਕੌਣ ਹੈ? ਭਗਵਾਨ ਵਾਲਮੀਕੀ ਮਹਾਰਾਜ ਹੈ। ਆਯੁਰਵੇਦ ਇੱਕ ਯੋਗ ਵਸ਼ਿਸ਼ਟ ਦਾ ਚੈਪਟਰ ਹੈ, ਜਿਹਦੇ ਵਿੱਚੋਂ ਪਤੰਜਲੀ ਗੁਰੂ ਨੇ ਚੈਪਟਰ ਲੈ ਕੇ ਇੱਕ ਪਤੰਜਲੀ ਪੀਠ ਬਣਾਇਆ ਹੈ, ਅਲੱਗ ਬਣਾਇਆ ਉਹਦੇ ਚੋਂ। ਤੇ ਜੇ ਵਾਲਮੀਕੀ ਮਹਾਰਾਜ ਦੇ ਪਹਿਲੇ ਗ੍ਰੰਥ ਵਿੱਚ 32,000 ਸ਼ਲੋਕ ਹੈ, 6 ਪ੍ਰਕਰਨ ਹੈ, 500 ਸਰਗ ਹੈ, 1380 ਪੇਜ ਦਾ ਗ੍ਰੰਥ ਹੈ, ਤੇ ਜੇ ਉਹਨਾਂ ਤੇ ਸਵਾਲ ਕਰਨਾ ਹੈ ਤਾਂ 32,001 ਸ਼ਲੋਕ ਲਿਖਣਾ ਪੈਣਾ ਹੈ। ਹਲੇ ਇੱਕ ਗ੍ਰੰਥ ਦੀ ਗੱਲ ਕਰ ਰਹੇ ਆਪਾਂ, ਬਾਕੀਆਂ ਦੀ ਨਹੀਂ ਕੀਤੀ। 24,000 ਤਾਂ ਰਮਾਇਣ 'ਚ ਹੈ। 32,000 ਤੋਂ ਉੱਪਰ ਜਾਣਾ ਪੈਣਾ, ਫਿਰ ਉਹਨਾਂ ਤੇ ਸਵਾਲ ਹੋਣਾ ਹੈ, ਹਵਾ 'ਚ ਨਹੀਂ ਹੋਣਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ
ਵਾਲਮੀਕੀ ਮਹਾਰਾਜ ਕੀ ਜੈ।